ਪੰਜਾਬ ਦੇ ਵਿੱਚ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਜਿਹੜੇ ਖੜੇ ਕੀਤੇ ਗਏ ਆ ਤੇ ਨਾਮਜ਼ਦਗੀਆਂ ਦਾ ਕੰਮ ਵੀ ਖਤਮ ਹੋ ਚੁੱਕਾ ਹੈ ਤੇ ਉਮੀਦਵਾਰਾਂ ਵੱਲੋਂ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਜਿਹੜਾ ਚੋਣ ਪ੍ਰਚਾਰ ਤੇਜ਼ ਕੀਤਾ ਗਿਆ ਹੈ ਤੇ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ। ਬਹੁਜਨ ਸਮਾਜ ਪਾਰਟੀ ਵੱਲੋਂ ਦਵਿੰਦਰ ਸਿੰਘ ਰਾਮਗੜ੍ਹੀਆ ਨੂੰ ਇੱਥੋਂ ਇਲੈਕਸ਼ਨ ਲੜਾਈ ਜਾ ਰਹੀ ਆ ਤੇ ਮੇਰੇ ਨਾਲ ਨੇ ਬਹੁਜਨ ਸਮਾਜ ਪਾਰਟੀ ਜਨਰਲ ਸਕੱਤਰ ਜੱਸੀ ਜੀ। ਜੱਸੀ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਬਹੁਜਨ ਸਮਾਜ ਪਾਰਟੀ ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਸਾਡੇ ਪੰਜਾਬ ਦੀ ਸਮੁੱਚੀ ਬੋਡੀ, ਸੀਨੀਅਰ ਬੋਡੀ ਜੋ ਹੈ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਉਹਨਾਂ ਨੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ, ਜਿਹੜੇ ਕਿ ਸਾਡੇ ਬੀਸੀ ਸਮਾਜ ਚੋਂ ਨੇ, ਉਹਨਾਂ ਨੂੰ ਟਿਕਟ ਨਿਵਾਜ ਕੇ ਜ਼ਿਲ੍ਹਾ ਲੁਧਿਆਣਾ ਦੀ ਲੋਕ ਸਭਾ ਦੀ ਇਲੈਕਸ਼ਨ ਲੜਨ ਵਾਸਤੇ ਭੇਜਿਆ। ਇਹ ਕੈਂਡੀਡੇਟ ਬਹੁਤ ਹੀ ਸਾਡੇ ਇਮਾਨਦਾਰ, ਸੂਝਵਾਨ ਔਰ ਬਹੁਤ ਹੀ ਨਿਧੜਕ ਔਰ ਬਹੁਤ ਹੀ ਸਿਆਣੇ ਗੁਰਸਿੱਖ ਜਿਹੜੇ ਨੇ, ਸਾਨੂੰ ਇੱਕ ਉਮੀਦਵਾਰ ਮਿਲੇ ਨੇ ਜੀ।
ਇਹ ਕੀ ਕਾਰਨ ਹੈ ਬਈ ਜਿਹੜਾ ਬੀਐਸਪੀ ਨੇ ਕੇਡਰ ਚੋਂ ਟਿਕਟ ਦਿੱਤੀ ਤੇ ਇੱਕ ਬਾਹਰੋਂ ਉਮੀਦਵਾਰ ਲਿਆ ਕੇ ਇੱਥੇ ਖੜਾ ਕੀਤਾ?
ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਪੁੱਛਿਆ ਸੀ ਵੀ ਤੁਹਾਡਾ ਮੈਨੀਫੈਸਟੋ ਕਿਆ ਹੈ ਔਰ ਉਹਨਾਂ ਨੇ ਬਹੁਤ ਹੀ ਖੂਬਸੂਰਤ ਜਵਾਬ ਦਿੱਤਾ ਵੀ ਮੇਰਾ ਮੈਨੀਫੈਸਟੋ ਜੋ ਹੈ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਦੀ ਆਈਡੀਓਲੋਜੀ ਤੇ ਕੰਮ ਕਰਨ ਵਾਲੇ ਜਿੰਨੇ ਵੀ ਸਾਡੇ ਵਰਕਰ ਨੇ, ਉਹ ਸਾਰੇ ਲੀਡਰ ਵੀ ਨੇ, ਐਸੀ ਗੱਲ ਨਹੀਂ ਹੈ। ਅਗਰ ਇਹਨਾਂ ਨੂੰ ਸਰਦਾਰ ਦਵਿੰਦਰ ਸਿੰਘ ਜੀ ਰਾਮਗੜ੍ਹੀਆ ਸਾਹਿਬ ਨੂੰ ਇਹ ਟਿਕਟ ਦਿੱਤੀ ਗਈ ਆ ਤਾਂ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਦੀ ਆਸਥਾ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਤੇ ਆ ਤੇ ਇਸੇ ਕਰਕੇ ਵਰਕਰ ਹੋਣ ਦੇ ਨਾਤੇ ਇਹਨਾਂ ਨੂੰ ਵੀ ਜਿਹੜੀ ਟਿਕਟ ਦਿੱਤੀ ਗਈ ਹੈ।
ਇਹ ਬਸਪਾ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਲੀਡਰ ਆ, ਉਹਨਾਂ ਨੂੰ ਟਿਕਟ ਕਿਉਂ ਨਹੀਂ ਦਿੱਤੀ ਗਈ?
ਦੇਖੋ, ਇਹ ਭੈਣ ਕੁਮਾਰੀ ਮਾਇਆਵਤੀ ਜੀ ਜੋ ਸਾਡੇ ਦੇਸ਼ ਦੇ ਰਾਸ਼ਟਰੀ ਪ੍ਰਧਾਨ ਨੇ, ਇਹ ਉਹਨਾਂ ਦਾ ਫੈਸਲਾ ਜੀ ਇਹ।
ਇਹ ਪੈਨਲ ਤਾਂ ਇੱਥੋਂ ਬਣ ਕੇ ਗਿਆ ਕੈਂਡੀਡੇਟਾਂ ਦਾ।
ਪੈਨਲ ਬੇਸ਼ੱਕ ਇੱਥੋਂ ਹੀ ਬਣ ਕੇ ਗਿਆ ਹੋਵੇ, ਲੇਕਿਨ ਸਾਡੇ ਸੀਨੀਅਰ ਲੀਡਰ ਜਿਹੜੇ ਹੈਗੇ ਆ ਦੇਸ਼ ਦੇ ਅੰਦਰ, ਉਹ ਭੈਣ ਕੁਮਾਰੀ ਮਾਇਆਵਤੀ ਜੀ ਵੱਡੇ ਫੈਸਲੇ ਉਹੀ ਲੈਂਦੇ ਆ ਜੀ।
ਕਿਹਨਾਂ ਮੁੱਦਿਆਂ ਤੇ ਜਿਹੜਾ ਇਹ ਲੁਧਿਆਣੇ ਦੇ ਵਿੱਚ ਬਸਪਾ ਵੱਲੋਂ ਇਲੈਕਸ਼ਨ ਲੜੀ ਜਾ ਰਹੀ ਹੈ?
ਪਚੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਮੁੱਦੇ ਬਹੁਤ ਸਾਰੇ ਮੁੱਦਿਆਂ ਮੁੱਦਾ ਇੱਥੇ ਹੈ, ਇਹ ਤਾਂ ਅਸੀਂ ਕਹਿ ਹੀ ਨਹੀਂ ਸਕਦੇ ਮੁੱਦਾ ਹੈ ਹੀ ਕੋਈ ਨਹੀਂ। ਆ ਬੁੱਢਾ ਨਾਲਾ ਸੀ, ਸਾਡੇ ਨਾਲ ਗੰਦਾ ਨਾਲਾ ਬਣਾ ਕੇ ਰੱਖਤਾ। ਨਾ ਤਾਂ ਇੱਥੇ ਪੜ੍ਹਾਈ ਦੀ ਵਿਵਸਥਾ ਕੋਈ ਆ। ਹਸਪੀਟਲ ਦੇਖੋ ਤੁਸੀਂ ਜਾ ਕੇ, ਲੋਕਾਂ ਦੀਆਂ ਡੈੱਡ ਬੋਡੀਆਂ ਤੱਕ ਬਾਹਰ ਪਈਆਂ, ਕੁੱਤੇ ਘੜੀਸ ਘੜੀਸ ਕੇ ਲੈ ਜਾਂਦੇ ਆ। ਕਿਆ ਵਿਵਸਥਾ ਸਾਡੇ ਇੱਥੇ ਲੁਧਿਆਣੇ ਦੀ? ਰਮਨੀਤ ਬਿੱਟੂ ਬਿੱਟੂ ਜਿਹੜਾ ਆ, ਉਹ ਕਹਿੰਦਾ ਸੀ ਵੀ ਕਾਂਗਰਸ ਪਾਰਟੀ ਜਿਹੜੀ ਮੇਰੀ ਮਾਂ ਪਾਰਟੀ ਆ, ਹਰੇਕ ਵਰਕਰ ਦੀ ਪਾਰਟੀ ਜਿਹੜੀ ਮਾਂ ਪਾਰਟੀ ਹੁੰਦੀ ਆ। ਅੱਜ ਆਪਣੀ ਮਾਂ ਨੂੰ ਛੱਡ ਕੇ ਦੂਜੇ ਪਾਸੇ ਚਲੇ ਗਿਆ, ਉਹ ਭਾਰਤੀ ਜਨਤਾ ਪਾਰਟੀ ਚਲੇ ਗਿਆ। ਜਿਹੜਾ ਆਪਣੀ ਮਾਂ ਦਾ ਨਹੀਂ ਬਣਿਆ, ਉਹ ਕਿਸੇ ਲੋਕਾਂ ਦਾ ਕਿੱਥੋਂ ਬਣ ਜੂਗਾ ਉਹ?
ਇੱਕ ਕਾਂਗਰਸ ਵੱਲੋਂ ਕਾਂਗਰਸ ਦੇ ਪ੍ਰਧਾਨ ਜਿਹੜੇ ਪੰਜਾਬ ਦੇ ਰਾਜਾ ਵੜਿੰਗ ਬਾਹਰੋਂ ਉਮੀਦਵਾਰ ਕਾਂਗਰਸ ਲਿਆਂਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ?
ਗਿੱਦੜਬਾਹੇ ਤੋਂ ਆਉਣ ਵਾਲਾ ਕੈਂਡੀਡੇਟ ਰਾਜਾ ਵੜਿੰਗ, ਜਿਹਦੀ ਸਪੀਚ ਵੀ ਰੂਟਲੀ ਆ, ਬਦਮਾਸ਼ਾਂ ਵਾਲੀ ਉਹਦੀ ਸਪੀਚ ਆ। ਇੱਥੋਂ ਚੱਲ ਕੇ ਜਿਹੜਾ ਗਿੱਦੜਬਾਹੇ ਕੋਈ ਇੱਥੋਂ ਲੋਕ ਜਿਹੜੇ ਆ ਚੱਲ ਕੇ ਜਾਣਗੇ ਕੰਮ ਕਰਾਉਣ ਵਾਸਤੇ, ਪੰਜ ਘੰਟੇ ਲੱਗਦੇ ਗਿੱਦੜਬਾਹੇ ਜਾਣ ਨੂੰ ਔਰ ਉੱਥੇ ਜਾ ਕੇ ਕੰਮ ਕਰਾਉਣਗੇ ਉਹ, ਪੰਜ ਘੰਟੇ ਜਾਣ ਨੂੰ, ਪੰਜ ਘੰਟੇ ਆਉਣ ਨੂੰ।
ਇਸ ਕਰਕੇ ਲੋਕਲ ਕੈਂਡੀਡੇਟ ਸਰਦਾਰ ਦਵਿੰਦਰ ਸਿੰਘ ਜੀ ਰਾਮਗੜੀਆ ਸਾਹਿਬ, ਅਸੀਂ ਵੋਟਰਾਂ ਨੂੰ ਅਪੀਲ ਕਰਦੇ ਹਾਂ, ਇਹਨਾਂ ਦੀ ਪਹਿਚਾਣ ਕਰੋ ਔਰ ਬਹੁਜਨ ਸਮਾਜ ਪਾਰਟੀ ਜਿਹੜੀ ਆ, ਇਹ ਗਰੀਬਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ, ਨਿਓਟਿਆਂ ਲਈ, ਨਿਓ ਆਸਰਿਆਂ ਲਈ ਉਹਨਾਂ ਦੀ ਲੜਾਈ ਲੜਦੀ ਆ। ਇਹ ਲੋਕਲ ਬੈਠੇ ਨੇ ਇਹ।
ਇਸ ਤਰ੍ਹਾਂ ਤੁਸੀਂ ਚੋਣ ਪ੍ਰਚਾਰ ਤੇ ਜਾਂਦੇ ਆ ਲੋਕਾਂ ਵੱਲੋਂ ਮੀਟਿੰਗਾਂ ਦੇ ਵਿੱਚ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਜੀ, ਪਚੱਤਰ ਸਾਲ ਹੋ ਗਏ ਦੇਸ਼ ਦੇ ਅੰਦਰ, ਹਾੜੀ ਗਈ ਸੋਣੀ ਆ ਗਈ, ਸੋਣੀ ਗਈ ਤਾਂ ਹਾੜੀ ਆ ਗਈ। ਪਚੱਤਰ ਸਾਲਾਂ ਤੋਂ ਦੋਨੇ ਪਾਰਟੀਆਂ ਨੇ ਠੇਕਾ ਧਾਰਿਆ ਹੋਇਆ ਦੇਸ਼ ਦੇ ਅੰਦਰ। ਭਾਰਤੀ ਜਨਤਾ ਪਾਰਟੀ ਗਈ, ਕਾਂਗਰਸ ਆ ਗਈ, ਕਾਂਗਰਸ ਗਈ ਤਾਂ ਭਾਰਤੀ ਜਨਤਾ ਪਾਰਟੀ ਆ ਗਈ। ਹੋਰ ਕਿਸੇ ਪਾਰਟੀ ਨੂੰ ਲੋਕਾਂ ਨੇ ਮੌਕਾ ਨਹੀਂ ਦਿੱਤਾ। ਪਿਛਲੀ ਵਾਰ ਵੀ ਲੋਕਾਂ ਨੇ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦੇਣਾ ਸੀ, ਲੇਕਿਨ ਉੱਨੀ ਸੌ ਬਵੰਜਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਬੰਬੇ ਤੋਂ ਇਲੈਕਸ਼ਨ ਲੜੀ ਤੇ ਕਾਂਗਰਸ ਪਾਰਟੀ ਜਿਹੜੀ ਸ਼ੈਤਾਨ ਪਾਰਟੀ ਸੀ, ਉਹਨਾਂ ਨੇ ਕਜੋਲਕਰ ਨੂੰ ਬਾਬਾ ਸਾਹਿਬ ਦੇ ਵਿਰੋਧ 'ਚ ਖੜਾ ਕਰਤਾ ਸੀ। ਉਹੀ ਆਈਡੀਓਲੋਜੀ ਤੇ ਉਸੇ ਹੀ ਗੱਲ ਤੇ ਲੈ ਕੇ ਉਹਨਾਂ ਨੇ ਚੰਨੀ ਨੂੰ ਮੁੱਖ ਮੰਤਰੀ ਲਗਾਤਾ ਨੱਬੇ ਦਿਨ ਵਾਸਤੇ। ਉਹਨਾਂ ਨੂੰ ਪਤਾ ਸੀ ਵੀ ਜਿਹੜੀ ਦਲਿਤਾਂ ਦੀ ਵੋਟ ਹੈ, ਬਹੁਜਨ ਸਮਾਜ ਦੀ ਵੋਟ ਹੈ, ਇਹ ਕਨਵਰਟ ਹੋ ਕੇ ਜਿਹੜੀ ਹੈਗੀ ਚੰਨੀ ਦੀ ਝੋਲੀ 'ਚ ਪੈ ਜਾਏਗੀ। ਉਹਨਾਂ ਨੇ ਗੇਮ ਖੇਡੀ ਇਹ। ਲੇਕਿਨ ਜਾਖੜ ਜਾਖੜ ਸਾਹਿਬ ਨੇ ਇਹ ਗੱਲ ਕਹੀ ਵੀ ਪੈਰਾਂ ਦੀਆਂ ਜੁੱਤੀਆਂ ਤੁਸੀਂ ਸਿਰ ਤੇ ਬਿਠਾ ਲਈਆਂ। ਸਾਡੇ ਸਮਾਜ ਨੂੰ ਸੋਝੀ ਚਾਹੀਦੀ ਹੈ। ਜਿਹੜੇ ਲੋਕ ਸਾਨੂੰ ਪੈਰਾਂ ਦੇ ਜੁੱਤੀਆਂ ਸਮਝਦੇ ਆ, ਬਹੁਜਨ ਸਮਾਜ ਨੂੰ, ਸ਼ਡੂਲ ਕਾਸਟਾਂ ਨੂੰ, ਐਸਸੀ, ਐਸਟੀ, ਓਬੀਸੀ ਨੂੰ, ਸਾਰੇ ਸਮਾਜ ਨੂੰ ਪੈਰਾਂ ਦੀਆਂ ਜੁੱਤੀਆਂ ਨੂੰ ਕਹਿੰਦੇ ਸਿਰ ਤੇ ਬਿਠਾ ਲਿਆ। ਸਾਡੇ ਸਮਾਜ ਨੂੰ ਇਹ ਸੈਂਸ ਚਾਹੀਦੀ ਆ ਵੀ ਅਸੀਂ ਵੋਟ ਕਿੱਥੇ ਪਾਉਣੀ ਹੈ, ਕਿਉਂ ਵਿਕਦੇ ਆ ਉਹ, ਕਿਉਂ ਵੋਟ ਹੋਰ ਪਾਸੇ ਪਾਉਂਦੇ ਆ। ਇਸ ਕਰਕੇ ਸਾਡੇ ਬਹੁਜਨ ਸਮਾਜ ਨੂੰ ਮੈਂ ਅਪੀਲ ਕਰਦਾ ਕਿ ਸਰਦਾਰ ਦਵਿੰਦਰ ਸਿੰਘ ਰਾਮਗੜੀਆ ਸਾਹਿਬ ਬਹੁਤ ਹੀ ਸੂਝਵਾਨ ਨਿਧੜਕ ਲੀਡਰ ਨੇ ਔਰ ਇਹਨਾਂ ਨੂੰ ਜਿਹੜੀ ਇੱਕ ਇੱਕ ਵੋਟ ਪਾ ਕੇ ਆਪਾਂ ਮੈਂਬਰ ਆਫ ਪਾਰਲੀਮੈਂਟ 'ਚ ਭੇਜੀਏ।
ਜਿਸ ਤਰ੍ਹਾਂ ਇਹ ਇਲੈਕਸ਼ਨ ਜਿਹੜੀ ਬ- ਬੜੀ ਕਰੂਸ਼ਲ ਇਲੈਕਸ਼ਨ ਆ, ਇਹਦੇ ਵਿੱਚ ਜਿੱਦਾਂ ਆਲ ਇੰਡੀਆ ਲੈਵਲ ਤੇ ਇੱਕ ਮੁੱਦਾ ਬਣਿਆ ਹੋਇਆ ਆ ਤੇ ਭਾਰਤ ਦੇ ਸੰਵਿਧਾਨ ਨੂੰ ਖਤਰਾ ਆ। ਬੀਜੇਪੀ ਸ਼ਰੇਆਮ ਕਹਿ ਰਹੀ ਆ, ਉਹਨਾਂ ਦੇ ਕਈਆਂ ਮਿਨਿਸਟਰਾਂ ਨੇ ਕਹਿਤਾ ਆ ਵੀ ਅਸੀਂ ਤਿੰਨ ਸੌ ਸੱਤਰ ਪਾਰ ਦਾ ਜਿਹੜਾ ਨਾਅਰਾ ਦਿੱਤਾ ਆ ਵੀ ਅਸੀਂ ਤਿੰਨ ਸੌ ਸੱਤਰ ਸੀਟਾਂ ਲੈ ਕੇ ਭਾਰਤ ਦਾ ਸੰਵਿਧਾਨ ਬਦਲਣਾ ਆ। ਰਾਹੁਲ ਗਾਂਧੀ ਵੀ ਭਾਰਤ ਦਾ ਸੰਵਿਧਾਨ ਲੈ ਕੇ ਰੈਲੀਆਂ ਕਰ ਰਿਹਾ, ਕੇਜਰੀਵਾਲ ਕਰ ਰਿਹਾ, ਅਖਿਲੇਸ਼ ਯਾਦਵ ਕਰ ਰਿਹਾ, ਇਹ ਸਾਰੇ ਕਰ ਰਹੇ ਆ, ਪਰ ਕਿਤੇ ਕਿਤੇ ਨਾ ਬੀਐਸਪੀ ਇੱਥੋਂ ਪਛੜੀ ਜਿਹੀ ਲੱਗ ਰਹੀ ਆ।
ਬੀਐਸਪੀ ਪਛੜੀ ਨਹੀਂ ਹੈਗੀ। ਈਵੀਐਮ ਜਿਹੜੀ ਦੇਸ਼ ਦੇ ਅੰਦਰ ਲਿਆਂਦੀ ਹੈ ਨਾ, ਉਹਨੂੰ ਖਤਮ ਕਰਕੇ ਦੇਖ ਲਵੇ ਭਾਰਤੀ ਜਨਤਾ ਪਾਰਟੀ, ਜੇ ਦਸ ਸੀਟਾਂ ਵੀ ਲੈ ਜਾਣ ਉਹ ਯੂਪੀ ਦੇ ਅੰਦਰੋਂ। ਈਵੀਐਮ ਜਿਹੜਾ ਹੈਗਾ ਉਹ ਸਭ ਤੋਂ ਵੱਡਾ ਮੁੱਦਾ ਆ। ਉਹਦੇ ਉੱਪਰ ਮੋਦੀ ਐਂਡ ਕੰਪਨੀ, ਆਰਐਸਐਸ ਜਿਹੜੀ ਕੰਪਨੀ ਆ, ਇਹ ਉਸ ਈਵੀਐਮ ਦੇ ਉੱਪਰ ਬਿਲਕੁਲ ਧਿਆਨ ਨਹੀਂ ਦੇ ਰਹੀ। ਈਵੀਐਮ ਅੱਜ ਖਤਮ ਕਰ ਦੇਣ ਤੇ ਅੱਜੇ ਦੇਖ ਲੈਣ ਦੇਸ਼ ਦੇ ਅੰਦਰ ਪਹਿਲੀ ਨੰਬਰ ਦੀ ਪਾਰਟੀ ਜਿਹੜੀ ਬਹੁਜਨ ਸਮਾਜ ਪਾਰਟੀ ਆਊਗੀ।
ਚਾਰ ਜੂਨ ਨੂੰ ਕਿਸ ਤਰ੍ਹਾਂ ਦੇ ਨਤੀਜੇ ਦੀ ਤੁਸੀਂ ਆਸ ਰੱਖਦੇ ਹੋ?
ਪੂਰਾ ਅਸੀਂ ਸਾਨੂੰ ਲੱਗਦਾ ਅਸੀਂ ਲੀਡ ਨਾਲ ਜਿਤਾਵਾਂਗੇ ਜੀ ਕੈਂਡੀਡੇਟ ਸਾਹਿਬ ਨੂੰ। ਔਰ ਬਹੁਜਨ ਸਮਾਜ ਪਾਰਟੀ ਜਿਹੜੀ ਹੈਗੀ ਆ, ਕਾਰੀਕਰਤਾ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਨੇ, ਉਹ ਦਿਨ ਰਾਤ ਮਿਹਨਤ ਤੇ ਲੱਗੇ ਹੋਏ ਨੇ ਜੀ, ਔਰ ਲੀਡ ਨਾਲ ਜਿਤਾਵਾਂਗੇ ਅਸੀਂ ਇਹ। ਔਰ ਸਾਰੇ ਹੀ ਵੋਟਰਾਂ ਨੂੰ ਅਪੀਲ ਕਰਦੇ ਹਾਂ ਹੱਥ ਜੋੜ ਕੇ ਵੀ ਇੱਕ ਇੱਕ ਜਿਹੜੀ ਵੋਟ ਹੈਗੀ ਜ਼ਿਲ੍ਹਾ ਲੁਧਿਆਣਾ ਦੀ ਲੋਕ ਸਭਾ ਦੀ, ਉਹ ਤੁਸੀਂ ਸਰਦਾਰ ਦਵਿੰਦਰ ਸਿੰਘ ਰਾਮਗੜੀਆ ਸਾਹਿਬ ਦੀ ਝੋਲੀ 'ਚ ਪਾ ਕੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਆਪਾਂ ਦੇਸ਼ ਦੇ ਪ੍ਰਧਾਨ ਮੰਤਰੀ ਬਣਾਉਣ ਦਾ ਕੰਮ ਕਰੀਏ, ਤਾਂ ਸਾਡੇ ਦੁੱਖਾਂ ਦਾ ਜਿਹੜਾ ਨਾਸ ਹੋ ਸਕਦਾ। ਨਹੀਂ ਤਾਂ ਅਸੀਂ ਰੋਜ਼ ਦੇਖਦੇ ਹਾਂ ਕਿ ਸਾਡੇ ਧੀਆਂ ਭੈਣਾਂ ਦੇ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਕਿਸਾਨਾਂ ਦਾ ਕੀ ਹਾਲ ਆ, ਮਜ਼ਦੂਰਾਂ ਦਾ ਕੀ ਹਾਲ ਆ, ਛੋਟੇ ਵਪਾਰੀਆਂ ਦਾ ਕੀ ਹਾਲ ਆ।
ਇਹ ਇਸ ਕਰਕੇ ਸਾਰਿਆਂ ਨੂੰ ਹੀ ਹੱਥ ਜੋੜ ਕੇ ਸਨਮਰ ਬੇਨਤੀ ਹੈ, ਇੱਕ ਇੱਕ ਜਿਹੜੀ ਵੋਟ ਹੈਗੀ ਕੀਮਤੀ ਆਪਣੀ ਸਰਦਾਰ ਦਵਿੰਦਰ ਸਿੰਘ ਰਾਮਗੜੀਆ ਸਾਹਿਬ ਨੂੰ ਪਾਓ। ਪੰਜਾਬ ਦੇ ਅੰਦਰ ਤੇਰਾਂ ਲੋਕ ਸਭਾ ਦੇ ਇਲੈਕਸ਼ਨ ਜਿਹੜੇ ਲੜ ਰਹੇ ਨੇ ਸਾਡੇ ਕੈਂਡੀਡੇਟ, ਇੱਕ ਇੱਕ ਵੋਟ ਜਿਹੜੀ ਹੈਗੀ ਆ ਉਹ ਬਹੁਜਨ ਸਮਾਜ ਪਾਰਟੀ ਨੂੰ ਪਾਈ ਜਾਵੇ। ਸਾਡਾ ਜਿਹੜਾ ਚੋਣ ਨਿਸ਼ਾਨ ਹੈਗਾ ਉਹ ਹਾਥੀ ਦਾ, ਹਾਥੀ ਤੇ ਮੋਹਰਾਂ ਲਾ ਕੇ ਕੈਂਡੀਡੇਟ ਸਰਦਾਰ ਦਵਿੰਦਰ ਸਿੰਘ ਜੀ ਨੂੰ, ਜਿੱਥੋਂ ਜਿੱਥੋਂ ਵੀ ਸਾਡੇ ਲੋਕ ਸਭਾ ਦੇ ਉਮੀਦਵਾਰ ਖੜੇ ਨੇ ਬਹੁਜਨ ਸਮਾਜ ਪਾਰਟੀ ਵੱਲੋਂ, ਹਾਥੀ ਦੇ ਨਿਸ਼ਾਨ ਤੇ ਮੋਹਰਾਂ ਲਾਓ ਤੇ ਸੰਵਿਧਾਨ ਨੂੰ ਬਚਾਓ। ਜੈ ਭੀਮ, ਜੈ ਭਾਰਤ।
ਇਸ ਮੇਰੇ ਨਾਲ ਜੱਸੀ ਜੀ, ਜਿਨ੍ਹਾਂ ਨੇ ਦੱਸਿਆ ਵੀ ਬੀਐਸਪੀ ਇੱਕ ਮਜ਼ਬੂਤ ਧਿਰ ਵਜੋਂ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਹੀ ਆ ਤੇ ਜਿਹੜੇ ਮੁੱਦਿਆਂ ਨੂੰ ਲੈ ਕੇ ਬੀਐਸਪੀ ਇਲੈਕਸ਼ਨਾਂ ਦੇ ਵਿੱਚ ਆਈ ਆ, ਉਹ ਉਸ ਸੰਬੰਧ ਵਿੱਚ ਲੋਕਾਂ ਵੱਲੋਂ ਕਾਫੀ ਹੁੰਗਾਰਾ ਵੀ ਮਿਲ ਰਿਹਾ ਆ। ਹੁਣ ਦੇਖਣਾ ਉਹ ਇਹ ਹੋਵੇਗਾ ਕਿ ਚਾਰ ਜੂਨ ਨੂੰ ਜੋ ਨਤੀਜੇ ਆਉਂਦੇ ਆ, ਉਹਦੇ ਵਿੱਚ ਬਸਪਾ ਕਿੰਨੀਆਂ ਸੀਟਾਂ ਪ੍ਰਾਪਤ ਕਰਦੀ ਆ। ਇਹ ਸਮਰਾਟ ਲਈ ਪ੍ਰਦੀਪ ਰਾਜਾ।